ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਮੋਟਰਸਾਈਕਲ ਮਿੱਤਰੋ ਆਪਣਾ ਹੁੰਦਾ ਬੇਬੇ ਕੇ ਘਰ ਦੇ ਅੰਦਰ, ਮੇਰੀ ਮਾਂ ਹੀ ਆ, ਤੇ ਅੱਜ ਮੈਂ ਬਾਹਰ ਠਾਲਤਾ। ਬੇਬੇ ਦੀ ਪਰਸੋਂ ਮੈਰਿਜ ਐਨਵਰਸਰੀ ਆ। ਕੁੱਲ ਮਿਲਾ ਕੇ ਬੇਬੇ ਦੇ ਹੋ ਗਏ ਚਾਲੀ ਸਾਲ ਪੂਰੇ ਸਾਡੇ ਬਾਪੂ ਦਾ ਵਿਆਹ ਨਾਲ, ਹਨਾ ਜੀ। ਤੇ ਪਰਸੋਂ ਮੈਨੂੰ ਕੋਈ ਕੰਮ ਹੈ ਜ਼ਰੂਰੀ, ਮੈਂ ਜਾਣਾ ਸੀਗਾ, ਤੇ ਬੇਬੇ ਲਈ ਫੋਨ ਲੈ ਕੇ ਆਇਆ। ਵੈਸੇ ਬੇਬੇ ਨੂੰ ਜੇ ਦਸ ਫੋਨ ਦੇ ਦਈਏ ਤਾਂ ਉਹਦਾ ਅੰਨ ਨਹੀਂ ਪੂਰਾ ਹੋਣਾ ਘਰ ਦਾ, ਹਨਾ। ਜਿੰਨੀ ਵੀ ਇੱਥੇ ਟੀਮ ਆਉਂਦੀ ਰਹੀ ਅੱਜ ਤੱਕ, ਜਿੰਨੇ ਵੀ ਕੋਈ ਆਇਆ, ਹਨਾ, ਬੇਬੇ ਆਹ ਬਣਾ ਲਾ, ਬੇਬੇ ਆਹ ਬਣਾ ਲਾ, ਬੇਬੇ ਆਹ ਬਣਾ ਲਾ, ਹਨਾ। ਤੇ ਬੇਬੇ ਨੇ ਵਿਚਾਰੇ ਜੇਬ ਚੋਂ ਖਵਾਇਆ, ਕਦੇ ਕਿਸੇ ਤੋਂ ਕੁਛ ਲਿਆ ਨਹੀਂ, ਹਨਾ। ਪਰ ਬੇਬੇ ਵਿਚਾਰੇ ਨਾ ਉਹਨੂੰ ਫੋਨ ਦੀ ਲੋੜ ਸੀਗੀ। ਕਈ ਵਾਰ ਅਸੀਂ ਜਦੋਂ ਆਉਣੇ ਆ ਉਦੋਂ ਕਹਿੰਦੀ ਲਿਆ ਮੈਂ ਫਿਲਮ ਦੇਖ ਲਾਂ। ਊਂ ਤਾਂ ਬੇਬੇ ਦਿਲ ਦਰਿਆ ਹੀ ਆ, ਅਸੀਂ ਤਾਂ ਕੁਛ ਨਹੀਂ, ਬੇਬੇ ਸਾਡੇ ਨਾਲੋਂ ਸੌ ਗੁਣਾ ਅਮੀਰ ਰੱਖ ਲਓ ਦਿਲ ਦੀ, ਹਨਾ। ਤੇ ਬੇਬੇ ਨੂੰ ਗਿਫਟ ਦੇਣਾ, ਬੇਬੇ ਦਾ ਰਿਐਕਸ਼ਨ ਵੇਖਦੇ ਕਿਸ ਤਰ੍ਹਾਂ ਦਾ, ਠੀਕ ਹੈ। ਤੇ ਬਾਹਲਾ ਤਾਂ ਨਹੀਂ, ਤੇਰਾਂ ਚੌਦਾਂ ਹਜ਼ਾਰ ਦਾ ਫੋਨ ਹੈ, ਤੇ ਇਹਦਾ ਕੁਛ ਵੀ ਨਹੀਂ। ਮੇਰਾ ਵਾਸਤੇ ਚੱਲਦਾ ਬੇਬੇ ਨੂੰ ਸੋਨੇ ਦਾ ਫੋਨ ਲੈ ਲਿਆ, ਹਨਾ। ਪਰ ਵਾਕਈ ਬੇਬੇ ਦਿਲ ਦਰਿਆ ਬਾਈ। ਤੇ ਦੇਣੇ ਆ ਬੇਬੇ ਦਾ ਰਿਐਕਸ਼ਨ। ਆਇਆ ਮੋਟੋ, ਆਇਆ, ਭੱਜੇ ਭੱਜੇ ਭੱਜੇ, ਪਤਾ ਲੱਗ ਜਾਏਗਾ ਮੇਰੇ ਪਿੱਛੇ ਰਹਿ ਕਰਕੇ। ਲੈ ਬਾਪੂ, ਕੀ ਹਾਲ ਬਾਪੂ?
ਰਾਜਵੀਰ, ਸੁੱਖ ਤਾਂ ਹੈ, ਕੰਮ ਨਹੀਂ ਕਰਦਾ।
ਹਾਂ ਸੌਖਾ ਸੌਖਾ ਜੀ। ਕਿਵੇਂ ਕਿਵੇਂ ਜੋੜੀ ਐ ਬਾਈ?
ਹੋਰ।
ਬਾਈ ਸੋਹਣੇ ਤਾਂ ਸਾਡੇ ਬੇਬੇ ਦੇ ਬਾਪੂ ਆ, ਅਸੀਂ ਤਾਂ ਪਤਾ ਵੀ ਧਰਤੀ ਤੇ ਬੋਝ ਜੰਮੇ ਆ। ਬੇਬੇ ਆਹ ਫੋਨ ਲੈ।
ਬਹੁਤ ਨਵਾਂ ਲਿਆਇਆ ਪੁੱਤ?
ਤੇ ਹੋਰ ਹੂੰ ਵਧੀਆ।
ਅੱਛਾ। ਹਾਂ, ਸੋਹਣਾ, ਵਧੀਆ ਪੁੱਤ। ਮੈਨੂੰ ਕਿਹੜਾ ਖੋਲਣਾ ਆਉਂਦਾ ਹੈ।
ਓਏ ਮੈਂ ਤਾਂ ਨਾ ਕੋਲ ਕੇ ਦੇਖਾਂ ਸੋਹਣਾ
ਪੁੱਤ, ਬੜਾ ਹੀ ਸੋਹਣਾ ਹੈ।
ਰੱਖ ਲਾ ਫਿਰ ਤੂੰ।
ਕੱਸ ਦਾ ਪੁੱਤ।
ਹੋਰ ਤੁਹਾਡੀ ਮੈਰਿਜ ਯੂਨੀਵਰਸਿਟੀ ਪਰਸੋਂ ਮੈਂ ਜਾਣਾ ਕਿਤੇ, ਮੈਂ ਤਾਂ ਬਾਪੂ ਤੋਂ ਪੁੱਛਿਆ।
ਅੱਛਾ।
ਹਾਂ ਇਹ ਤੇਰਾ ਹੁਣ ਵੀ ਤੇਰੀ ਖਾਤਰ ਲੈ ਕੇ ਆਂਦਾ।
ਅੱਛਾ, ਤੂੰ ਯਾਦ ਰੱਖਿਆ ਪੁੱਤ ਸਾਡੀ ਵਰ੍ਹੇਗੰਢ ਵਿਆਹ ਦੀ ਹੈ।
ਹੋਰ ਉਹ ਮੈਂ ਕਿਹਾ ਚੱਲ ਬੇਬੇ ਨੂੰ ਤਾਂ ਕਦੇ ਬੇਬੇ ਤੇਰਾ ਦੇਣ ਤਾਂ ਇਹ ਨਾ ਕੋਈ ਵੀ ਨਹੀਂ ਦੇ ਸਕਦੇ, ਨਾ ਬਾਪੂ ਨਾ ਤੇਰਾ, ਹਨਾ। ਅੱਜ ਕੱਲ੍ਹ ਕੋਈ ਨਹੀਂ ਕਹਿਣਾ ਫਰੀ ਕੰਮ ਕਰਾਉਂਦਾ, ਸਭ ਸਾਰੀ ਦੁਨੀਆ ਢਿੱਡਾਂ ਦੀ ਆ ਉਹ ਆ, ਹਨਾ।
ਇਹ
ਮੈਂ ਤਾਂ ਵੈਸੇ ਹੀ ਬਹੁਤ, ਮੈਂ ਤਾਂ ਮੇਰੀ ਮਾਂ ਨੂੰ ਆਹ ਤਾਂ ਦੇ ਆਵਾਂ।
ਇਹ ਬਹੁਤ ਗਾਂਹ ਨੰਗੀ ਚੀਜ਼ ਆ, ਇਹ ਭੁੱਲਣ ਵਾਲਾ ਨਹੀਂਗਾ। ਇਹ ਆਪਣੇ ਤਾਂ ਇਹ ਯਾਦ ਨਹੀਂ ਸੀ, ਇਹਨੇ ਵੇਖ ਕਿੱਥੋਂ ਯਾਦ ਕੀਤਾ।
ਹਾਂ, ਇਹ ਤਾਂ ਹੈ।
ਮੈਂ ਸੋਚ ਰਿਹਾ ਸੀ ਕੋਈ ਨਾ ਕੋਈ ਟਾਈਮ ਆਵੇ, ਹਨਾ। ਹੋਰ ਮਾਂ ਤੂੰ ਸੁਣਾ? ਠੀਕ ਹੈ, ਬਸ ਆਇਆ ਮਾਂ ਅਰਦਾਸ ਹੈ।
ਹਾਂ, ਬਸ ਠੀਕ ਹੈ, ਵਧੀਆ ਪੁੱਤ। ਤੂੰ ਐਡੀ ਖੇਚਲ ਕਾਹਤੋਂ ਕੀਤੀ ਪੁੱਤ?
ਉਹ ਕਹੋਂਦਾ ਮਾਂ, ਮੈਂ ਤਾਂ ਅਰਦਾਸ ਕਰਦਾ ਨਾ ਮਾਂ, ਸਹੁੰ ਲੱਗੇ ਰੱਬ ਤੈਨੂੰ ਇੰਨਾ ਦੇ ਦੇਣਾ ਤੈਨੂੰ ਕਿਸੇ ਦੀ ਲੋੜ ਹੀ ਨਾ ਹੋਵੇ।
ਠੀਕ ਹੈ।
ਇਹ ਬਾਈ ਮਾਂ ਸਾਡੀ ਉਹ ਆ, ਵਡਿਆਈ ਨਹੀਂ ਕਰਦੇ, ਦਿਲ ਦੀ ਇੰਨੀ ਕੁ ਵੀ ਨਾ ਮੇਰੇ ਹਿਸਾਬ ਨਾਲ ਸੌ ਕਿੱਲੇ ਵਾਲਾ ਬੰਦਾ ਫੇਲ ਆ। ਜੋ ਵੀ ਰੋਟੀ ਪਾਣੀ ਪਰਮਾਤਮਾ ਨੂੰ ਤੋੜ ਵੀ ਦਿੰਦਾ, ਮਤਲਬ ਰਸੋਈ ਭਰੀ ਹੁੰਦੀ ਹੈ ਜਿਹੜਾ ਮਰਜ਼ੀ ਆ, ਹਨਾ। ਐ ਨਾ ਕੋਈ ਸੋਚ ਲੇ, ਕਹਿੰਦੇ ਵੀ ਰੋਟੀ ਪਾਣੀ ਇੰਨੇ ਬੰਦੇ ਆਉਂਦੇ ਰਹੇ, ਕੁਛ ਵੀ ਬਿਨਕਣਾ ਲਓ ਬਾਈ ਖਾਓ, ਪਹਿਲਾਂ ਰੋਟੀ ਖਾਓ ਰੱਜ ਕੇ, ਫੇਰ ਗੱਲ ਕਰਾਂਗੇ। ਨਹੀਂ ਨਹੀਂ ਸਰਦੇ ਵਰਦੇ ਘਰੇ ਜਾ ਵੜੋ ਨਾ, ਸਾਲੇ ਚਾਹ ਨਹੀਂ ਪੁੱਛਦੇ, ਐਡਾ ਮਤਲਬ ਕਹਿਣਾ ਇਹਨੂੰ ਕਹਿੰਦੇ ਦਿਲ ਦੇ ਅਮੀਰ।
ਨਾਲੇ ਤੈਨੂੰ ਤਾਂ ਪਤਾ ਰਾਜਵੀਰ, ਤੂੰ ਤਾਂ ਘੱਟ ਤੋਂ ਘੱਟ ਦਸ ਸਾਲ ਤਾਂ ਇੱਥੇ ਆਉਣਾ ਇਸ ਘਰ ਦੇ ਵਿੱਚ।
ਸਹੀ ਹੈ ਬਾਪੂ।
ਮੈਂ ਤਾਂ ਮੈਂ ਕਹਿ ਕੇ ਆ ਬਾਹਰ ਵੀ, ਮੈਂ ਕਿਹਾ ਭਰਾ ਬੇਬੇ ਦੇ ਬੇਬੇ ਦੇ ਘਰ ਦਾ ਇੰਨਾ ਨਾ ਖਾਧਾ ਵੀ ਦਸ ਵੀ ਲੈ ਲਈਏ ਨਾ ਘੱਟ ਆ। ਚੱਲ ਕੋਈ ਨਹੀਂ ਬੇਬੇ, ਦੁਆ ਕਰੀ ਪਰਮਾਤਮਾ ਸੁੱਖ ਰੱਖੇ, ਤੈਨੂੰ ਐ ਲੱਗੂ ਵੀ ਹਾਂ ਮੇਰਾ ਪੁੱਤ ਇੱਕ ਹੋਰ ਹੈਗਾ।
ਚੱਲ ਪੁੱਤ ਕੋਈ ਨਹੀਂ, ਸ਼ਾਬਾਸ਼ ਹੈ ਤੇਰੇ ਜਿਹਨੇ ਤੂੰ ਸਾਡੇ ਵਿਆਹ ਦੀ ਚਾਲਵੀਂ
ਠੀਕ ਹੈ ਬੇਬੇ। ਚੰਗਾ ਬਾਪੂ,
ਚੱਲ ਠੀਕ
ਵਰ੍ਹੇਗੰਢ ਯਾਦ ਰੱਖੀ।
ਹੁਣ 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 ਤੁਹਾਨੂੰ ਵਿਆਹ ਦੀ ਵਰ੍ਹੇਗੰਢ ਪਰਸੋਂ, ਠੀਕ ਹੈ?
ਠੀਕ ਆ, ਠੀਕ ਆ,
ਪਰਸੋਂ ਸੌ ਪਰਸੈਂਟ ਦਾ ਮੈਂ ਆਉਂਗਾ ਤੇ ਜੇ ਟਾਈਮ ਲੱਗੇ ਮੈਨੂੰ ਕੰਮ ਹੈ ਕੋਈ ਬਾਹਰ ਜਾਣਾ।
ਕੋਈ ਗੱਲ ਨਹੀਂ ਪੁੱਤ।
ਆ ਜੀ, ਆ ਜੀ ਪੁੱਤ, ਜੀ ਆਏ ਨੂੰ।
ਠੀਕ ਹੈ, ਚੰਗਾ ਜੀ ਮੋਟੋ।
ਤੁਹਾਡਾ ਹੀ ਘਰ ਹੈ, ਜਦੋਂ ਮਰਜ਼ੀ ਆਓ।
ਚੱਲ ਫਿਰ ਬਾਪੂ, ਚਾਹ ਬਣਾ ਲਾ।
ਬਾਪੂ ਸਾਡੇ ਲਾਗਰੀ ਸਾਹਿਬ, ਮੇਰੇ ਬਾਪੂ ਜੀ, ਚਾਹ ਬਣਾਓ।
ਮੈਂ ਵੀ ਇਹ ਖੁਸ਼ੀ ਚ ਮੈਂ ਚਾਹ ਬਣਾ ਕੇ ਲਿਆਉਣਾ।
ਨਾਲ।